ਡਿਪਾਰਟਮੈਂਟ ਇੰਨਾ ਨਿਕੰਮਾ ਹੋ ਚੁੱਕਿਆ, ਉਹ ਇਸ ਬੰਨੇ ਧਿਆਨ ਹੀ ਨਹੀਂ ਦੇ ਰਿਹਾ। ਜਾਂ ਤਾਂ ਸਰਕਾਰ ਦੀ ਮੰਨਦੇ ਨਹੀਂ ਤੇ ਜਾਂ ਜਾਣਬੁੱਝ ਕੇ ਉਹਨਾਂ ਨੇ ਅਣਗਹਿਲੀਆਂ ਨੇ, ਤਨਖਾਹਾਂ ਲਈ ਜਾਂਦੇ ਨੇ। ਸਾਰਿਆਂ ਨੂੰ ਪਤਾ ਵੀ ਡਰੇਨ ਕਿੱਥੋਂ ਜਾਂਦੀ ਹੈ। ਇਹ ਡਰੇਨ ਪੋਲੀਟੀਕਲ ਨੇ ਸਾਰੀ ਖਰਾਬ ਕੀਤੀ ਹੈ। ਉਦੋਂ ਸਰਕਾਰਾਂ ਅਕਾਲੀ ਦਲ ਦੇ ਵਿੱਚ ਕੋਈ ਐਂ ਕਰ ਦਿਓ, ਪੁੱਠੀ ਕਰ ਦਿਓ, ਕੋਈ ਸਿੱਧੀ ਕਰ ਦਿਓ। ਜੇ ਅੱਜ ਵੀ ਡਰੇਨ ਪਾਸੇ ਚਲੇ ਜਾਵੇ ਤੇ ਇਹ ਅੱਜ ਵੀ ਬਹੁਤ ਸੁਧਾਰ ਹੋ ਸਕਦਾ, ਫਸਲਾਂ ਬਚ ਸਕਦੀਆਂ ਸਕਦਾ। ਕੋਈ ਡਿਪਾਰਟਮੈਂਟ ਇੰਜੀਨੀਅਰ ਜਿਹੜਾ ਮੇਰੇ ਸਾਹਮਣੇ ਆ ਕੇ ਬਹਿਸ ਕਰ ਲੇ, ਮੈਨੂੰ ਕਹਿ ਦੇ ਵੀ ਸੀਪਿੰਗ ਕਰਾ ਕੇ ਵਿਖਾ ਦੇ, ਅਸੀਂ ਅੱਜ ਤੋਂ ਬਾਅਦ ਕਦੀ ਮੰਗ ਹੀ ਨਹੀਂ ਰੱਖਾਂਗੇ, ਸਾਡੀ ਮਰਜ਼ੀ ਦੇ ਮਾਲਕ। ਸਾਡਾ ਮੰਗ ਤਾਂ ਇੱਕੋ ਇਹੀ ਦਾਣੇ ਡਿਵਰਸ਼ਨ ਕਰੋ, ਡਰੇਨ ਨੂੰ ਇੱਥੋਂ ਚੱਕ ਦਿਓ ਤਾਂ ਬਚ ਸਕਦਾ ਪਿੰਡ। ਸਿਫਾਰਸ਼ਾਂ 'ਚ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂ, ਕੋਈ ਨਹੀਂ ਆਇਆ ਨਾ ਐਵੇਂ। ਮੈਂ ਮੇਰੇ ਦੋਸਤ ਨੇ ਮੰਤਰੀ ਸਾਹਿਬ, ਉਹਨਾਂ ਨੇ ਰਿਕੁਐਸਟ ਵੀ ਕੀਤੀ ਸੀਐਮ ਸਾਹਿਬ ਨੂੰ। ਮੇਨ ਕਾਰਨ ਮੈਨੂੰ ਐਂ ਲੱਗਦਾ ਜੀ, ਜਿੱਥੋਂ ਮੈਨੂੰ ਪਤਾ ਲੱਗਿਆ ਵੀ ਸੈਂਟਰ ਸਰਕਾਰ ਨੇ ਨਾ ਤਾਂ ਮੰਡੀਕਰਨ ਦਾ ਪੈਸਾ ਕਿਤੇ 55 ਕਿ 56 ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ ਸੈਂਟਰ ਸਰਕਾਰ ਨੇ। ਜਿਹੜੀ ਮੇਨ ਅੱਜ ਕਾਰਨ ਬਣਿਆ ਪਿਆ ਸੈਂਟਰ ਸਰਕਾਰ, ਬੀਜੇਪੀ ਸਰਕਾਰ ਜਿਹੜੀ ਇਸ ਪੰਜਾਬ ਨੂੰ ਡੁੱਬਣ ਤੇ ਤੁਰੀ ਹੋਈ ਹੈ। ਮੇਰਾ ਖਿਆਲ ਤਾਂ ਮਹਿਕਮਾ ਹੀ ਨਿਕੰਮਾ, ਜੇ ਇੰਜੀਨੀਅਰ ਉਹਨਾਂ ਦੇ ਆਖੇ ਲੱਗ ਰਹੇ, ਬਾਦਲ ਸਾਹਿਬ ਦੇ ਕਹਿਣ ਤੇ ਕਰਦੇ ਰਹੇ ਨੇ। ਜੇ ਇੰਜੀਨੀਅਰ ਸਿਆਣੇ ਹੁੰਦੇ, ਬਾਦਲ ਸਾਹਿਬ ਕਹਿੰਦੇ ਸਾਰੇ ਗਲਤ ਹੈ, ਬਿਲਕੁਲ ਬਣ ਨਹੀਂ ਸਕਦੀ। ਉਹ ਸਾਰਾ ਇੰਜੀਨੀਅਰਾਂ ਦਾ ਬੇੜਾ ਗਰਕ ਹੈ। ਦੇਖੋ ਜੀ, ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ, ਵਿਚਾਰਿਆਂ ਨੇ ਉਸੇ ਵੇਲੇ ਕਾਲ ਕੀਤੀ, ਐਕਸੀਅਨ ਨੂੰ ਵੀ ਕੀਤੀ, ਚੀਫ ਨੂੰ ਵੀ ਕੀਤੀ। ਅਜੇ ਤੱਕ ਤਾਂ ਕੋਈ ਬੌੜਿਆ ਨਹੀਂ ਜੀ। ਮੈਨੂੰ ਤਾਂ ਮਹੀਨਾ ਹੋ ਗਿਆ, ਕਣਕ ਸਾਡੀ ਖਤਮ ਹੋ ਗਈ ਹੈ, ਕੋਈ ਸੁਣ ਨਹੀਂ ਰਿਹਾ।
ਕਿੰਨੇ ਕੁ ਏਕੜ ਕਣਕ ਜਿਹੜੀ ਹੈ ਖਰਾਬ ਹੋਈ ਵੀ ਹੈ ਤੇ ਕੀ ਕਾਰਨ ਕੀ ਹੈ ਇਹਦਾ ਖਰਾਬ ਹੋਣ ਦਾ?
60-70 ਕਿੱਲੇ ਕਣਕ ਜਿਹੜੀ ਖਰਾਬ ਹੋਈ ਪਈ ਹੈ ਵੀਰ ਜੀ। ਅਸੀਂ 98 ਜਾਂ 96 ਦੇ ਵਿੱਚ ਜੋ ਸੇਮ ਨਾਲਾ ਬਣਿਆ, ਉਦੋਂ ਤੋਂ ਸਰਕਾਰਾਂ ਨੂੰ ਅਪੀਲ ਕਰਦੇ ਆ ਰਹੇ ਹਾਂ। ਬੜਾ ਸੰਘਰਸ਼ ਕੀਤਾ, ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਬੜੇ ਮੰਤਰੀਆਂ ਨੂੰ, ਵਿਨੋਦ ਕੁਮਾਰ ਚੀਫ ਸੈਕਟਰੀ ਨੂੰ, ਆਪਣੇ ਇਰੀਗੇਸ਼ਨ ਦੇ ਡਿਪਾਰਟਮੈਂਟ, ਕੋਈ ਬੰਦਾ ਮੇਰੇ ਤੋਂ ਜ਼ਬਾਨੀ ਪੁੱਛ ਲਓ, ਲੰਬਾ ਨਹੀਂ ਮੈਂ ਜਾਣਾ ਚਾਹੁੰਦਾ, ਹਰ ਬੰਦੇ ਨੂੰ ਮੈਂ ਜਾਣਦਾ ਮਹਿਕਮੇ ਪੱਧਰ ਦੀ। ਸਾਡੀ ਇੱਕੋ ਹੀ ਡਿਮਾਂਡ ਰਹੀ ਹੈ ਵੀ ਸਾਡਾ ਪੱਕੀ ਟਿੱਬੀ ਦਾ ਪਿੰਡ ਨੂੰ ਬਚਾ ਲਓ, ਪਿੰਡ ਦਾ ਬੁਰਾ ਹਾਲ ਹੈ। ਹੁਣ ਵੀ ਐਤਕੀ ਪਿਛਲੇ ਜਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨਵੀਂ ਨਵੀਂ ਆਈ ਹੈ, ਉਦੋਂ ਵੀ ਸਾਡੇ ਇੱਥੇ ਪਾਣੀ ਆਇਆ। ਸੀਐਮ ਸਾਹਿਬ ਇੱਥੇ ਅਰਨੀ ਵਾਲਾ ਜਾਂ ਕਈ ਪਿੰਡਾਂ 'ਚ ਵੇਖ ਕੇ ਗਏ ਨੇ ਫਲੱਡ ਜਦੋਂ ਆਇਆ। ਹੁਣ ਤੁਸੀਂ ਮੇਰੇ ਤੇ ਹੀ ਲੈ ਲਓ, ਮੇਰੇ ਦੀ ਕੀ ਇਨਕਮ ਆ? ਆਹ ਮੇਰੀ 8 ਕਿੱਲੇ ਕਣਕ ਪਈ ਹੈ। ਮੈਂ ਕਿੰਨੇ ਸਾਲ ਹੋ ਗਏ, 26 ਸਾਲ ਹੋ ਗਏ, 27 ਸਾਲ ਹੋ ਗਏ ਆ। ਆਹ ਪਹਿਲੀ ਵਾਰ ਜ਼ਿੰਦਗੀ ਦੂਜੀ ਵਾਰ ਕਣਕ ਬੀਜੀ ਹੈ ਤੇ ਕਣਕ ਐਤਕੀ ਬੜੀ ਸੋਹਣੀ ਸੀ, ਖੁਸ਼ ਸੀ ਅਸੀਂ ਵੀ ਚਲੋ ਬੁਢਾਪੇ ਦੇ ਵਿੱਚ ਸਾਨੂੰ ਅਗਲਾ ਮਿਹਨਤਾਂ ਨਿਕਲ ਗਈਆਂ ਪੁਰਾਣੀਆਂ, ਹੁਣ ਸਾਨੂੰ ਕੋਈ ਨਾ ਕੋਈ ਰੋਟੀ ਪਾਣੀ ਦਾ ਖਰਚਾ ਨਿਕਲੇਗਾ। 8 ਮਣ ਬੀ ਪਾਇਆ 60 ਕਿੱਲੋ ਦੇ ਹਿਸਾਬ ਨਾਲ, ਮੇਰਾ ਖਿਆਲ ਜ਼ਿਆਦਾ ਹੀ ਬਣ ਜਾਂਦਾ 8 ਮਣ ਤੋਂ ਵੀ। 8 ਗੱਟੇ ਡੀਏਪੀ ਪਾਈ ਆ, ਸੁਪਰ ਸੀਡਰ ਕਿਰਾਏ ਤੇ ਲਿਆਂਦਾ, ਇਹਨੂੰ ਪਹਿਲਾਂ ਵਾਹਿਆ, ਕਿਰਾਇਆ ਮਾਰਿਆ, ਕਈ ਨਾ ਤਕਰੀਬਨ ਇੱਕ ਕਿੱਲੇ ਦੇ ਉੱਤੇ ਸਾਡਾ 10,000 ਰੁਪਏ ਦਾ ਤਕਰੀਬਨ ਖਰਚਾ ਹੋ ਚੁੱਕਿਆ।
ਡਿਪਾਰਟਮੈਂਟ ਵਾਸਤੇ ਮੰਤਰੀ ਸਾਹਿਬ ਨੂੰ, ਖੁੱਡੀਆਂ ਸਾਹਿਬ ਨੂੰ ਬੇਨਤੀ ਵੀ ਕੀਤੀ। ਉਹ ਵਧੀਆ ਸ਼ਰੀਫ ਇਨਸਾਨ ਨੇ, ਕੰਮ ਵੀ ਕਰਦੇ ਨੇ, ਕੋਈ ਇਹ ਨਹੀਂ ਵੀ ਸਾਨੂੰ ਜਵਾਬ ਦਿੰਦੇ ਨੇ, ਮੇਰੇ ਖਾਸ ਨੇ। ਉਹਨਾਂ ਵੀ ਮਹਿਕਮੇ ਨੂੰ ਲਿਖਿਆ। ਡਿਪਾਰਟਮੈਂਟ ਇੰਨਾ ਨਿਕੰਮਾ ਹੋ ਚੁੱਕਿਆ, ਉਹ ਇਸ ਬੰਨੇ ਧਿਆਨ ਨਹੀਂ ਦੇ ਰਿਹਾ। ਜਾਂ ਤਾਂ ਸਰਕਾਰ ਦੀ ਮੰਨਦੇ ਨਹੀਂ ਤੇ ਜਾਂ ਜਾਣਬੁੱਝ ਕੇ ਉਹਨਾਂ ਨੇ ਅਣਗਹਿਲੀਆਂ ਨੇ, ਤਨਖਾਹਾਂ ਲਈ ਜਾਂਦੇ ਨੇ। ਹੁਣ ਤੁਸੀਂ ਦੱਸੋ ਮੈਂ ਕਿੰਨਾ ਕੁ ਚਿਰ ਬਰਦਾਸ਼ਤ ਕਰਾਂ, ਹੱਦ ਹੋ ਚੁੱਕੀ।
ਕਾਰਨ ਕੀ ਮੰਨਦੇ ਹੋ ਜਿਹੜਾ ਕਣਕ ਹੋ ਨਹੀਂ ਰਹੀ, ਮੁੱਖ ਕਾਰਨ ਕੀ ਹੈ?
ਕਾਰਨ ਵੇਖੋ ਜੀ, ਸੇਮ ਨਾਲਾ ਬਾਦਲ ਸਾਹਿਬ ਨੇ ਧੱਕੇ ਨਾਲ ਉਦੋਂ ਪੱਕਾ ਕਰਾਇਆ। ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਸੇਮ ਹਾਲੈਂਡ ਦੇ ਵਿੱਚ ਹੁੰਦੀ ਸੀ। ਅੱਜ ਤੱਕ ਮੈਂ ਤਾਂ ਵੇਖਿਆ ਨਹੀਂ ਸੇਮ ਨਾਲਾ ਪੱਕਾ ਹੋਵੇ। ਪਰ ਚਲੋ ਉਦੋਂ ਸਰਕਾਰਾਂ ਦੀ ਉਲਟ ਪੁਲਟ, ਮੈਂ ਕਿਸੇ ਦਾ ਜ਼ਿਆਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਡਾ ਟਾਈਮ ਨਹੀਂ ਖਰਾਬ ਕਰਨਾ ਚਾਹੁੰਦਾ। ਉਦੋਂ ਜੇ ਸੇਮ ਨਾਲਾ ਪੱਕਾ ਨਾ ਹੁੰਦਾ, ਇਹਨੂੰ ਡਿਵਰਸ਼ਨ ਕਰਕੇ ਜਿਹੜੇ ਨਕਸ਼ੇ ਬਣ ਚੁੱਕੇ ਸਾਰੇ ਮਹਿਕਮਿਆਂ ਕੋਲ ਹੈਗੇ ਨੇ, ਚੀਫ ਸੈਕਟਰੀ ਕੋਲ ਇਰੀਗੇਸ਼ਨ ਦਾ, ਸੌਰੀ ਆ ਡਰੇਨ ਵਾਲਿਆਂ ਕੋਲ ਹੈਗਾ, ਸਾਰਿਆਂ ਨੂੰ ਪਤਾ ਵੀ ਡਰੇਨ ਕਿੱਥੋਂ ਜਾਂਦੀ ਹੈ। ਇਹ ਡਰੇਨ ਪੋਲੀਟੀਕਲ ਨੇ ਸਾਰੀ ਖਰਾਬ ਕੀਤੀ ਹੈ। ਉਦੋਂ ਸਰਕਾਰਾਂ ਅਕਾਲੀ ਦਲ ਦੇ ਵਿੱਚ ਕੋਈ ਐਂ ਕਰ ਦਿਓ, ਪੁੱਠੀ ਕਰ ਦਿਓ, ਕੋਈ ਸਿੱਧੀ ਕਰ ਦਿਓ। ਜੇ ਅੱਜ ਵੀ ਡਰੇਨ ਪਾਸੇ ਚਲੇ ਜਾਵੇ ਤੇ ਇਹ ਅੱਜ ਵੀ ਬਹੁਤ ਸੁਧਾਰ ਹੋ ਸਕਦਾ, ਫਸਲਾਂ ਬਚ ਸਕਦੀਆਂ। ਹੁਣ ਤੁਸੀਂ ਇਹੀ ਵੇਖ ਲਓ, ਮੇਨ ਕਾਰਨ ਡਰੇਨ ਦੇ ਪਰਲੇ ਪਾਸੇ ਸੱਜੇ ਪਾਸੇ ਪਿੰਡ ਵਾਲੇ ਬੰਨੇ ਸਾਡੇ ਜੁਗਰਾਜ ਸਿੰਘ ਭੁੱਲਰ ਦੀ ਢਾਣੀ ਹੈ, ਉੱਥੇ ਵੇਖੋ ਕਣਕ ਉਹਨਾਂ ਦੀ 15 ਕਿੱਲੇ ਬੜੀ ਸੋਹਣੀ ਖੜੀ ਹੈ। ਉਹਦਾ ਵਿਸ਼ੇਸ਼ ਕਾਰਨ ਇੱਕੋ ਹੀ ਹੈ ਵੀ ਪਿੰਡ ਦੇ ਵਿੱਚ ਛੱਪੜ ਆ, ਉਹ ਸੀਪਿੰਗ ਲੈਂਦਾ। ਜੇ ਸੀਪਿੰਗ ਲੈਂਦਾ ਤਾਂ ਕਣਕ ਬਚ ਗਈ ਹੈ। ਹੁਣ ਸਾਡੀ ਇਸ ਤੋਂ ਜਿਹੜੀ ਕਣਕ ਦੀ ਇਸ ਬੰਨੇ 70 ਕਿੱਲਾ ਏਰੀਆ, ਅਗਲੇ ਬੰਨੇ ਸੇਮ ਨਾਲਾ ਪੱਕਾ ਹੈ। ਪੱਕਾ ਸੇਮ ਨਾਲਾ ਕਦੀ ਸੀਪਿੰਗ ਲਏਗਾ? ਹੋ ਹੀ ਨਹੀਂ ਸਕਦਾ। ਕੋਈ ਡਿਪਾਰਟਮੈਂਟ ਇੰਜੀਨੀਅਰ ਜਿਹੜਾ ਮੇਰੇ ਸਾਹਮਣੇ ਆ ਕੇ ਬਹਿਸ ਕਰ ਲੇ, ਮੈਨੂੰ ਕਹਿ ਦੇ ਵੀ ਸੀਪਿੰਗ ਕਰਾ ਕੇ ਵਿਖਾ ਦੇ, ਅਸੀਂ ਅੱਜ ਤੋਂ ਬਾਅਦ ਕਦੀ ਮੰਗ ਹੀ ਨਹੀਂ ਰੱਖਾਂਗੇ, ਸਾਡੀ ਮਰਜ਼ੀ ਤੇ ਮਰ ਜਾਵੇ।
ਨਹੀਂ, ਹੁਣ ਜਿਹੜੀਆਂ ਮੋਟਰਾਂ ਲਾਈਆਂ ਸੀਗੀਆਂ ਜੀ, ਮੰਨ ਲਓ ਪਹਿਲਾਂ ਵੀ ਇਹੀ ਸੀਗਾ ਵੀ ਜੇ ਸੀਪਿੰਗ ਨਹੀਂ ਹੋ ਰਹੀ ਹੈ ਤਾਂ ਮੋਟਰਾਂ ਇਸੇ ਕਰਕੇ ਲਾਈਆਂ ਸੀ ਵੀ ਪਾਣੀ ਖਿੱਚ ਕੇ ਮੰਨ ਲਓ ਵਿੱਚ ਪਾ ਦੇ। ਹੁਣ ਕੀ ਪ੍ਰੋਬਲਮ?
ਉਹ ਸਰ ਮੋਟਰਾਂ ਪੱਕੀਆਂ ਲਾ ਕੇ ਥੱਲੇ ਧਰਤੀ ਦਾ ਪਾਣੀ ਕੱਢ ਦਿਓਗੇ, ਧਰਤੀ ਦਾ ਪਾਣੀ ਕਦੀ ਉੱਚਾ ਤੇ ਕਦੀ ਨੀਵਾਂ, ਇਹ ਵਾਟਰ ਲੈਵਲ ਚੱਲਦੇ ਰਹਿੰਦੇ ਆ। ਹੁਣ ਜਿਹੜਾ ਸੇਮ ਨਾਲਿਆਂ ਦਾ ਮਕਸਦ ਇੱਕੋ ਹੈਗਾ ਵੀ ਜੇ ਮਤਲਬ ਧਰਤੀ ਦੇ ਵਿੱਚ ਸੇਮ ਨਾਲਾ ਬਣਿਆ ਤੇ ਧਰਤੀ ਸੇਮ, ਤੁਸੀਂ ਫਿਰੋਜ਼ਪੁਰ ਵਾਲੇ ਡਰੇਨ ਵੇਖ ਲਓ, ਜਿਹੜੇ ਹਰੀਹਰ ਝੋਕ ਦੇ ਕੋਲ ਜਾਂਦੀਆਂ, ਇੱਕ ਇੱਕ ਕਿੱਲੇ ਦੀ ਹੈ ਉਹ ਡਰੇਨਾਂ ਨੇ। ਸਾਡੀਆਂ ਵੀ ਜ਼ਮੀਨਾਂ ਉਹ ਤੋਂ ਪੁਰਾਣੀਆਂ ਆਈਆਂ ਨੇ, ਜੱਦੀ ਪੁਸ਼ਤੀਆਂ, ਇੱਕ ਇੱਕ ਕਿੱਲੇ ਡਰੇਨ।
ਕੀ ਮੰਗ ਕੀ ਕਰਦੇ ਹੋ ਤੁਸੀਂ ਕੀ?
ਹੁਣ ਤੁਹਾਡਾ ਮਸਲਾ ਕਿਵੇਂ ਹੱਲ ਹੋ ਸਕਦਾ?
ਸਾਡਾ ਮੰਗ ਤਾਂ ਇੱਕੋ ਇਹੀ ਤਾਂ ਡਿਵਰਸ਼ਨ ਕਰੋ, ਇਸ ਡਰੇਨ ਨੂੰ ਇੱਥੋਂ ਚੱਕ ਦਿਓ ਤਾਂ ਬਚ ਸਕਦਾ ਪਿੰਡ। ਸਿਫਾਰਸ਼ਾਂ 'ਚ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂ।
ਨਹੀਂ, ਇਹ ਸੰਭਵ ਹੈ ਵੀ ਇਹ ਚੱਕੀ ਜਾ ਸਕਦੀ? ਹੋ ਸਕਦਾ
ਇਹ ਚੱਕੀ ਕਿਉਂ ਨਹੀਂ ਸਰ, ਕਿਉਂ ਨਹੀਂ ਹੋ ਸਕਦਾ ਕਿ ਸਰਕਾਰਾਂ ਕੋਲੇ ਫੰਡ।
ਨਹੀਂ, ਜਦੋਂ ਸਰਕਾਰ ਇਹ ਬਣੀ ਹੈ, ਪਿਛਲੀ ਵਾਰ ਮੁੱਖ ਮੰਤਰੀ ਸਾਹਿਬ ਆਏ, ਉਦੋਂ ਕਹਿ ਕੇ ਗਏ ਸੀ ਵੀ ਇਹ ਡਰੇਨਾਂ ਨੂੰ ਨਕਸ਼ੇ ਸਾਹਿਬ ਬਣਾਇਆ ਜਾਊਗਾ, ਉਸ ਤੋਂ ਬਾਅਦ ਕੋਈ ਆਇਆ ਪੁੱਛਣ?
ਵੇਖੋ ਜੀ, ਕੋਈ ਨਹੀਂ ਆਇਆ ਨਾ ਐਵੇਂ ਮੈਂ, ਮੇਰੇ ਦੋਸਤ ਨੇ ਮੰਤਰੀ ਸਾਹਿਬ, ਉਹਨਾਂ ਨੇ ਰਿਕੁਐਸਟ ਵੀ ਕੀਤੀ ਸੀਐਮ ਸਾਹਿਬ ਨੂੰ। ਮੇਨ ਕਾਰਨ ਮੈਨੂੰ ਐਂ ਲੱਗਦਾ ਜੀ, ਜਿੱਥੋਂ ਮੈਨੂੰ ਪਤਾ ਲੱਗਿਆ ਵੀ ਸੈਂਟਰ ਸਰਕਾਰ ਨੇ ਨਾ ਤਾਂ ਮੰਡੀਕਰਨ ਦਾ ਪੈਸਾ, ਕਿਤੇ 55 ਕਿ 56 ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ ਸੈਂਟਰ ਸਰਕਾਰ ਨੇ। ਜਿਹੜੀ ਮੇਨ ਅੱਜ ਕਾਰਨ ਬਣਿਆ ਪਿਆ ਸੈਂਟਰ ਸਰਕਾਰ, ਬੀਜੇਪੀ ਸਰਕਾਰ ਜਿਹੜੀ ਪੰਜਾਬ ਨੂੰ ਡੁੱਬਣ ਤੇ ਤੁਰੀ ਹੋਈ ਹੈ। ਜੇ ਸੈਂਟਰ 'ਚੋਂ ਪੈਸਾ ਆਵੇ ਤੇ ਭਗਵੰਤ ਮਾਨ ਸਾਹਿਬ ਨੂੰ ਬਣਾਉਣ ਲੱਗਾ ਕੀ ਤਕਲੀਫ ਹੈ? ਨਾ ਤਾਂ ਟਿਊਬਵੈੱਲ ਕਾਰਪੋਰੇਸ਼ਨ 'ਚ ਪੈਸਾ, ਨਾ ਮੰਡੀਕਰਨ 'ਚ ਪੈਸਾ। ਹੁਣ ਬਦਨਾਮੀ ਭਗਵੰਤ ਮਾਨ ਦੀ ਕਰ ਰਹੇ ਨੇ। ਭਗਵੰਤ ਮਾਨ ਸਾਹਿਬ ਤਾਂ ਐਡੀ ਵਧੀਆ ਸਰਕਾਰ ਚਲਾ ਰਹੇ ਆ, ਜੇ ਸੈਂਟਰ ਪੈਸਾ ਹੀ ਸਾਨੂੰ 90 ਪੈਸੇ ਦਊਗਾ ਤੇ 10 ਪੈਸੇ ਸਟੇਟ ਸਰਕਾਰ ਦੇ, ਤਾਂ ਹੀ ਡਰੇਨਾਂ ਬਣਨਗੀਆਂ ਨਾ, ਤਾਂ ਹੀ ਖਾਲੇ ਬਣਨਗੇ।
ਨਹੀਂ, ਡਰੇਨ ਕੀ ਨਵੀਂ ਕੱਢੀ ਜਾਵੇ ਤੁਹਾਡੇ ਹਿਸਾਬ ਨਾਲ?
ਮੈਂ ਕਹਿੰਦਾ ਸਰਕਾਰ ਨੂੰ ਇੱਕੋ ਅਪੀਲ ਕਰਦਾ, ਭਗਵੰਤ ਮਾਨ ਸਾਹਿਬ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ, ਜੇ ਸੁਣ ਲੈਣ ਉਹਨਾਂ ਦੀ, ਮੋਦੀ ਸਾਹਿਬ ਦੇ ਕੰਨਾਂ 'ਚ ਆਵਾਜ਼ ਪੈ ਜਾਵੇ ਤੇ ਸਾਡੀ ਇਸ ਜਿਹੜਾ ਸਾਡਾ ਸਰਕਾਰ ਦਾ ਪੈਸਾ ਸੈਂਟਰ ਦਾ ਬਣਦਾ ਜਿਹੜਾ ਰੋਕਿਆ ਹੋਇਆ ਉਹ ਦੇ ਦੇਵੇ। ਸਾਡੇ ਪੰਜਾਬ ਦੇ ਇਹੋ ਜਿਹੇ ਪਿੰਡ ਕਈ ਡੁੱਬੇ ਪਏ ਨੇ ਜਿਨ੍ਹਾਂ ਨੂੰ ਫਾਇਦਾ ਹੋ ਸਕੇ। ਤੇ ਸਰਕਾਰ ਦੀ ਇੱਕੋ ਬੇਨਤੀ ਮੈਂ ਕਰਦਾ, ਮਾਨ ਸਾਹਿਬ ਜੇ ਸੁਣ ਲਓ ਤੁਸੀਂ ਸੈਂਟਰ 'ਚੋਂ
ਨਹੀਂ, ਤੁਹਾਡੇ ਹਿਸਾਬ ਨਾਲ ਮੰਨ ਲਓ ਆਪਾਂ ਉਹ ਗੱਲ ਕਰੀਏ ਜੀ, ਉਹ ਤਾਂ ਬੇਨਤੀ ਉਹਨਾਂ ਦੀ ਹੈ, ਕੰਮਾਂ ਉਹਨਾਂ ਦਾ, ਤੁਹਾਡਾ ਮਸਲਾ ਕਿਸ ਹੱਲ ਨਾਲ ਹੱਲ ਹੋ ਸਕਦਾ?
ਮੇਰਾ ਮਸਲਾ ਤਾਂ ਹੱਲ ਤਾਂ ਹੀ ਹੋ ਸਕਦਾ ਡਰੇਨ ਡਿਵਰਸ਼ਨ ਹੋ ਜੇ, ਤੇ ਨਹੀਂ ਡਿਵਰਸ਼ਨ ਹੁੰਦੀ ਇਹ ਸਾਰੀ ਉਮਰ ਐਂ ਹੀ ਰਹਿ ਜਾਣੇ, ਬੱਚੇ ਵੀ ਗਾਂਹ, ਮੇਰੀ ਪੀੜ੍ਹੀ ਵੀ ਆਉਣ ਵਾਲੀ ਇਸੇ ਤਰ੍ਹਾਂ ਹੀ ਰਹਿ ਜਾਏਗੀ ਵੀ ਇਹਦੀ ਇਹ ਕਲਰ ਦਾ ਕਲਰ ਹੀ ਰਹਿ ਜਾਏਗਾ ਜੀ।
ਹੂੰ ਹੂੰ
ਇਹ ਨਾ ਕਿ ਜਦੋਂ ਸੀਪਿੰਗ ਨਹੀਂ ਹੋਣੀ ਤੇ ਉਸ ਤੋਂ ਬਾਅਦ ਪਾਣੀ ਖਿੱਚਣਾ ਹੀ ਨਹੀਂ, ਤੇ ਫਿਰ ਦੱਸੋ ਕਿਵੇਂ ਫਸਲ ਹੋਏਗੀ? ਹੁਣ ਆਹ 3 ਲੱਖ ਰੁਪਇਆ 70 ਕਿੱਲੇ ਤੁਸੀਂ ਉਹ ਵੇਖ ਲਓ, ਅਗਲੇ ਬੰਨੇ ਜਸਵੰਤ ਭੁੱਲਰ ਦੀ, ਮੁਮਤਾਜ ਭੁੱਲਰ ਦੀ ਫਸਲ ਖਲੋਤੀ ਹੈ, ਉਹ ਨਹੀਂ ਉੱਗੀ।
ਕਿੰਨਾ ਕੁ ਏਰੀਆ ਮੰਨ ਲਓ ਜਿਹੜਾ ਇਹਦੇ ਵਿੱਚ ਮਾਰ
ਸੜਕੋਂ ਆ ਡਰੇਨ ਤੋਂ ਪਾਰ ਇਹ ਲਾਈਨ ਵਿਚਾਰੇ ਮਿੱਟੀ ਵੀ ਪਾ ਲਈ ਡਾਕਟਰ ਮੰਗਲ ਸਿੰਘ ਨੇ, ਉਹਨਾਂ ਦੀ ਜ਼ਮੀਨ 7-8 ਕਿੱਲੇ ਇੱਥੇ, ਉਹਨਾਂ ਨੇ ਮਿੱਟੀ ਵੀ ਪਾ ਲਈ ਤਾਂ ਵੀ ਫਸਲ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਥੱਲੇ ਕਲਰ ਚੜ੍ਹ ਰਿਹਾ। ਡਰੇਨ ਦੇ ਨਾਲ ਨਾਲ ਜਿਹੜਾ ਅਸਰ ਸੀਪਿੰਗ ਨਹੀਂ ਖਿੱਚਦੀ, ਉਰਲੇ ਬੰਨੇ ਖਿੱਚੂ ਤਾਂ ਹੀ ਖਿੱਚੂ ਨਾ, ਪਰਲੀਆਂ ਫਸਲਾਂ ਤਾਂ ਹੋ ਗਈਆਂ ਛੱਪੜ ਦੀ ਸੀਪਿੰਗ। ਤੁਸੀਂ ਇੱਥੋਂ ਹੀ ਤਜਰਬਾ ਲਾ ਲਓ ਨਾ ਵੀ ਜੇ ਆਪਣੇ ਛੱਪੜ ਸੀਪਿੰਗ ਲੈ ਸਕਦਾ, ਜੇ ਡਰੇਨ ਸੀਪਿੰਗ ਲੈ ਫਸਲ ਕਿਉਂ ਨਹੀਂ ਕਾਮਯਾਬ ਹੋ ਸਕਦੀ? ਹੋ ਸਕਦੀ। ਸਾਨੂੰ ਜ਼ਿਆਦਾ ਕਰਨੀ ਜੇ ਇਹੋ ਸਰਕਾਰ ਜੇ ਨਹੀਂ ਕੁਛ ਕਰਦੀ, ਡਿਵਰਸ਼ਨ ਕਰਕੇ ਡਰੇਨ ਉੱਤੋਂ ਦੀ ਸਹੀ ਨਕਸ਼ੇ ਤੇ ਲੈ ਜਾਵੇ, ਇਸੇ ਸੇਮ ਨਾਲ ਨੀਵੀਂ ਥਾਂ ਨੂੰ ਅੱਗੇ ਡੰਪ ਬਣਾ ਕੇ ਅਗਲੇ ਬੰਨੇ ਪੰਪ ਲਾ ਕੇ, ਜਦੋਂ ਮਤਲਬ ਫਲੱਡ ਆਉਣ ਜਾਂ ਕਦੀ ਵੀ ਨੀਵਾਂ ਪਾਣੀ ਜ਼ਿਆਦਾ, ਪਹਿਲੀ ਗੱਲ ਤਾਂ ਡਾਊਨ ਹੋ ਗਏ ਨੇ ਪਾਣੀ, ਜੇ ਉੱਥੇ ਲਾ ਦੇਣ ਤੇ ਸਾਡੀ ਜ਼ਿੰਦਗੀ ਭਰ ਦੇ ਵਿਚਾਰੇ ਇੰਨੇ ਸਾਲਾਂ ਦਾ ਸੰਭੋਗ ਕੋਲ।
ਜਿੰਨਾ ਚਿਰ ਕੱਚਾ ਰਿਹਾ ਇਹ ਸੇਮ ਨਾਲਾ, ਓਨਾ ਚਿਰ ਸੀਪੇਜ ਹੁੰਦੀ ਰਹੀ ਹੈ, ਵਾਟਰ ਸੀਪੇਜ।
ਵੇਖੋ ਡਰੇਨ ਹੀ ਗਲਤ ਬਣੀ ਹੋਈ, ਸੀਪਿੰਗ 8 ਫੁੱਟ ਨੀਵੀਂ ਬਣੀ ਹੋਈ ਹੈ ਡਰੇਨ।
ਗਲਤ ਹੋ
ਸਾਡੇ ਜੀਟੀ ਰੋਡ ਸਾਹਮਣੇ ਤੁਹਾਡੇ ਵੇਖ ਲਓ, ਜੀਟੀ ਰੋਡ ਤੋਂ 8 ਫੁੱਟ ਜਿਹੜੀ ਇਸ ਦਾ ਤੁਸੀਂ ਲੇਬਲ ਵੇਖ ਲਓ, ਜਿਹੜੀ ਡਰੇਨ ਪਿਛਲੇ ਬੰਨੇ ਆ। ਮੇਰਾ ਖਿਆਲ ਤਾਂ ਮਹਿਕਮਾ ਹੀ ਨਿਕੰਮਾ, ਜੇ ਡਰੇਨ ਇੰਜੀਨੀਅਰ ਉਹਨਾਂ ਦੇ ਆਖੇ ਲੱਗ ਰਹੇ, ਬਾਦਲ ਸਾਹਿਬ ਦੇ ਕਹਿਣ ਤੇ ਕਰਦੇ ਰਹੇ ਨੇ। ਜੇ ਇੰਜੀਨੀਅਰ ਸਿਆਣੇ ਹੁੰਦੇ, ਬਾਦਲ ਸਾਹਿਬ ਕਹਿੰਦੇ ਸਾਰੇ ਗਲਤ ਤਾਂ ਬਿਲਕੁਲ ਬਣ ਨਹੀਂ ਸਕਦੀ, ਉਹ ਸਾਰਾ ਇੰਜੀਨੀਅਰਾਂ ਦਾ ਬੇੜਾ ਕਰਕੇ ਆਇਆ।
ਹੁਣ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ, ਕੋਈ ਅਧਿਕਾਰੀ ਨਾਲ?
ਵੇਖੋ ਜੀ, ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ, ਵਿਚਾਰਿਆਂ ਨੇ ਉਸੇ ਵੇਲੇ ਕਾਲ ਕੀਤੀ, ਐਕਸੀਅਨ ਨੂੰ ਵੀ ਕੀਤੀ, ਚੀਫ ਨੂੰ ਵੀ ਕੀਤੀ, ਅਜੇ ਤੱਕ ਤਾਂ ਕੋਈ ਬੌੜਿਆ ਨਹੀਂ ਜੀ। ਮੈਨੂੰ ਤਾਂ ਮਹੀਨਾ ਹੋ ਗਿਆ, ਕਣਕ ਸਾਡੀ ਖਤਮ ਹੋ ਗਈ ਹੈ, ਕੋਈ ਸੁਣ ਨਹੀਂ ਰਿਹਾ।
ਮੰਤਰੀ ਸਾਹਿਬ, ਇੱਕ ਜਿਹੜੇ ਸੇਮ ਨਾਲਿਆਂ ਦੀ ਜਿਹੜੇ ਵੀ ਉਹਨਾਂ ਗਲਤ ਬਣੇ ਸੀ, ਉਹਨਾਂ ਦੀ ਪੇਸ਼ਕਸ਼ ਸੀ ਸਰਕਾਰ ਬਣਦੇ ਸਾਰ ਵੀ ਸਹੀ ਤਰੀਕੇ ਨਾਲ ਬਣਾਏ ਜਾਣਗੇ, ਪਰ ਪ੍ਰੋਬਲਮ ਅਜੇ ਵੀ ਆ ਰਹੀ ਹੈ ਸੇਮ ਨਾਲ।
ਅਸੀਂ ਕਹਾਵਤ ਆ ਵੀ ਕੀਤੀਆਂ ਦੁੱਲੇ ਦੀਆਂ ਤੇ ਪੇਸ਼ ਲੱਧੀ ਦੇ ਆਈਆਂ। ਇਹ ਪਹਿਲਾਂ ਜਿਹੜੇ ਕਰ ਗਏ ਹੈ, ਬਹੁਤ ਗਲਤ ਕਰ ਗਏ ਆ, ਉਹਨੂੰ ਠੀਕ ਕਰਨਾ, ਦਰੁਸਤ ਕਰਨਾ ਸਾਡੀ ਵੀ ਜ਼ਿੰਮੇਵਾਰੀ ਹੈ। ਅਸੀਂ ਉਹਦੇ ਲਈ ਜ਼ਰੂਰ ਉਪਰਾਲਾ ਕਰਾਂਗੇ ਕਿ ਉਹਨੂੰ ਠੀਕ ਕਰੀਏ।